ਮੁਸਲਮਾਨਾਂ ਦੇ ਵੱਲੋਂ ਜਿਹੜੀ ਮੁਹੱਬਤ ਦਿਖਾਈ ਗਈ ਰਾਸ਼ਦ ਹੜ ਜਿਹੜਾ ਆਇਆ ਇਹ ਪਾਰਿਆ ਹੜ ਤਾਂ ਆਇਆ ਸੀਗਾ ਇੱਕ ਤੋਂ ਉਸ ਤੋਂ ਬਾਅਦ ਰਾਸ਼ਦ ਹੜ ਮੁਸਲਮਾਨ ਵੀਰਾਂ ਵੱਲੋਂ ਦਿੱਲੀ ਦਾ 10 10 12 12 ਟਰੱਕ ਜਿਹੜੇ ਪਹੁੰਚੇ ਸੀ ਇਹਦੇ ਵਿੱਚ ਤੇ ਇਸ ਚੀਜ਼ ਤੋਂ ਖੁਸ਼ ਹੋ ਕੇ Hindu ਵੀਰਾਂ ਨੇ ਤੇ Sikh ਵੀਰਾਂ ਨੇ ਇਹ ਸਮਝ ਜਿਹੜੀ 1947 ਬੰਦ ਪਈ ਸੀ ਉਹ ਮੁਸਲਮਾਨਾਂ ਨੂੰ ਸੰਭਾਈ ਤਾਂ ਕਿ ਇਹਨੂੰ ਆਬਰਕਤਾ ਜਾਵੇ ਇਹ ਦੇਖਿਆ ਜਾਵੇ ਬੇਸਿਕਲੀ ਅਸੀਂ ਸਾਰੇ ਇੱਕ ਹੀ ਰੱਬ ਦੇ ਬੰਦੇ ਆ ਸਾਡੇ ਜਿਹੜੀ ਮੁੱਢਲੀ ਸਾਡੇ ਮਾਵਾ ਪਨ ਇੱਕੋ ਹੀ ਨੇ ਦੀ ਕੋ ਇਸ ਕਰਕੇ ਇਹ ਚੀਜ਼ਾਂ ਨੂੰ ਸ਼ੋਹਕੀ ਚੀਜ਼ਾਂ ਨੂੰ ਸਾਨੂੰ ਸੁਵਾਈਆਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਭਾਜੀ ਦਾ ਜਿਨ੍ਹਾਂ ਨੇ ਇਹ ਸੇਵਾ ਨਿਭਾਈ ਬਲਕਿ ਅਮਰ ਜਿਹੜੀ ਮਸਜਿਦ ਹਵਾਲੇ ਲਈ ਕੀਤੀ ਇਹਦਾ ਜਿਹੜਾ ਕੰਮ ਵੀ ਜਿਵੇਂ ਬੋਰ ਦਾ ਕੰਮ ਹੋ ਗਿਆ ਇਲੈਕਟ੍ਰੀਸ਼ੀਅਨ ਦਾ ਕੰਮ ਹੋ ਗਿਆ ਪੇਂਟ ਦਾ ਕੰਮ ਹੋ ਗਿਆ ਤੇ ਕਾਲੇ ਬਿਰਜੀ ਨੇ ਇਹਨਾਂ ਨੇ ਆਪ ਕਰਵਾ ਰਹੇ ਨੇ ਇਹ ਪ੍ਰਧਾਨ ਜੀ ਇਹ ਨਵੀਂ ਬਣਾਈ ਜਾਏਗੀ ਮਸਜਿਦ ਨਹੀਂ ਨਹੀਂ ਨਵੀਂ ਨਹੀਂ ਇਹ ਤਾਮੀਰ ਕੀਤੀ ਜਾ ਰਹੀ ਹੈ ਨਾਲ ਓਕੇ ਵਾਹਿਗੁਰੂ ਜੀ ਕੀ ਖਾਤੇ ਵਾਹਿਗੁਰੂ ਜੀ ਇਹ ਸੰਗਤ ਜੋ ਆਈ ਹੈ ਮਲੇਰ ਕੋਟਰਾ ਤੋਂ ਇਹ ਫਤੇਗਰ ਸਾਹਿਬ ਵੀ ਇਸ ਤਰ੍ਹਾਂ ਹੀ ਸਾਡੇ ਵੀਰ ਭਰਾ ਸੇਵਾ ਕਰਦੇ ਨੇ ਤੇ ਸਾਨੂੰ ਪਤਾ ਲੱਗਿਆ ਕਿ ਹਰ ਪੀਤਾਂ ਵਾਸਤੇ ਬਹੁਤ ਸਾਂਝੋ ਕੀਤਾ ਬੜਾ ਵਧੀਆ ਲੱਗਿਆ ਸਾਨੂੰ ਤੇ ਸ਼ੁਰੂ ਤੋਂ ਸਾਡੀ ਪ੍ਰਾਣੀ ਇਹਨਾਂ ਦੇ ਨਾਲ ਸਾਂਝ ਆ ਤੇ ਹੁਣ ਤੇ ਹੋਰ ਵੀ ਸਾਨੂੰ ਪੱਕੀ ਸਾਂਝ ਹੋ ਗਈ ਕਹਿੰਨਾ ਨਹੀਂ ਬਹੁਤ ਵਧੀਆ ਪ੍ਰਚਾਰਾ ਕੀਤਾ ਘਰ ਘਰ ਜਾ ਕੇ ਵੇਖੋ ਮਿਲ ਕੇ ਪੁੱਛਦੇ ਨੇ ਬਹੁਤ ਸਾਨੂੰ ਵਧੀਆ ਲੱਗਿਆ ਤੇ ਅਸੀਂ ਆਏ ਹਾਂ ਨੂੰ ਕਿਹਾ ਕਿ ਮਿਲ ਕੇ ਤੁਹਾਨੂੰ ਜ਼ਰੂਰ ਜਾਵਾਂਗੇ ਤੇ ਅਸੀਂ ਆਏ ਆ ਤੇ ਇੱਕ ਸਰਕਾਰ ਨੂੰ ਅਹਿਸਾਸ ਹੋ ਗਿਆ ਕਿ ਅਸੀਂ ਦੋ ਨੇ ਆ ਨਾਲ ਸਾਨੂੰ ਮਿਲ ਕੇ ਤੇ ਅਸੀਂ ਬਹੁਤ ਰਹਿਣਾ ਧੰਨਵਾਦ ਕਰਦੇ ਆ ਕਿ ਇਦਾਂ ਹੀ ਸਾਡੀ ਆਪਸ ਵਿੱਚ ਬਣੀ ਰਹੇ ਤੇ ਸਰਕਾਰਾਂ ਤੇ ਕਹਿੰਦੇ ਆ ਕਿ ਇਹ ਵੱਖਰੇ ਵੱਖਰੇ ਹੋ ਜਾਂ ਪਰ ਅਸੀਂ ਆ ਵੇਖਣ ਨੂੰ ਤਾਂ ਲੱਗਦੇ ਆ ਦੋ ਪਰ ਅੰਦਰੋਂ ਹੀ ਇੱਕ ਹੀ ਆ ਲਿੰਦਾ ਪੰਜਾਬ ਹੋਏ ਤਾਂ ਜਾਂਦਾ ਪੰਜਾਬ ਹੋਏ ਤੇ ਬਹੁਤ ਹੋ ਗਿਆ ਸਾਨੂੰ ਲੱਗਦਾ ਹਾਂ ਤੁਸੀਂ ਵੀ ਇਹ ਤੁਹਾਡਾ ਇੱਕ ਤੋਂ ਵੱਧ ਸੱਥ ਹੀ ਹੋ ਗਏ ਆ ਤਾਂ ਇਹਨਾਂ ਦਾ ਬਹੁਤ ਬਹੁਤ ਹੈ ਜਿਦੋਂ ਧੰਨਵਾਦ ਆ ਤੇ ਬਹੁਤ ਇਹਨਾਂ ਦੀ ਸੇਵਾ ਮਹਾਰਾਜ ਸਹੂਲ ਕਰੇ ਤੇ ਸਾਰਿਆਂ ਨੂੰ ਸਾਰਿਆਂ ਨੂੰ ਧੰਵਾਹ ਜੀ ਦਾ ਸਾਡਾ ਮੁਸਲਮਾਨਾਂ ਦੇ ਵੱਲੋਂ ਜਿਹੜੀ ਮੁਹੱਬਤ ਦਿਖਾਈਗੀ ਕਾਸ਼ਤ ਹਰ ਜਿਹੜਾ ਆਇਆ ਇੱਕ ਪਾਰੀ ਹਰ ਤਾਂ ਆਈ ਹੈ ਸੀਗਾ ਇਹ ਤੋਂ ਬਾਅਦ ਰਾਸ਼ਿੰਦ ਹੜ ਮੁਸਲਮਾਨ ਵੀਰਾਂ ਵੱਲੋਂ ਦਿੱਲੀ ਦਾ 10 12 12 ਟਰੱਕ ਜਿਹੜੇ ਪਹੁੰਚੇ ਸੀ ਇਹਦੇ ਵਿੱਚ ਤੇ ਇਸ ਚੀਜ਼ ਤੋਂ ਖੁਸ਼ ਹੋ ਕੇ ਹਿੰਦੂ ਵੀਰਾਂ ਨੇ ਤੇ ਸਿੱਖ ਵੀਰਾਂ ਨੇ ਇਹ ਸਮਝ ਜਿਹੜੀ 1947 ਬੰਦਪੀ ਸੀ ਉਹ ਮੁਸਲਮਾਨਾਂ ਨੂੰ ਸੰਭਾਈ ਤਾਂ ਕਿ ਇਹਨੂੰ ਅਵਾਜ਼ ਦਿੱਤਾ ਜਾਵੇ ਇਹ ਦੇਖਿਆ ਜਾਵੇ ਬੇਸਿਕਲੀ ਅਸੀਂ ਸਾਰੇ ਇੱਕ ਹੀ ਰੱਬ ਦੇ ਬੰਦੇ ਆ ਸਾਡੇ ਜਿਹੜੇ ਮੁੱਢਲੀ ਸਾਡੇ ਮਾਵਾ ਪਨ ਇੱਕੋ ਹੀ ਨੇ ਠੀਕ ਉਸ ਕਰਕੇ ਇਹ ਚੀਜ਼ਾਂ ਨੂੰ ਖੁਸ਼ ਹੋ ਕੇ ਚੀਜ਼ਾਂ ਨੂੰ ਸਾਨੂੰ ਸੰਭਾਈਆਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਭਾਜੀ ਦਾ ਜਿਨ੍ਹਾਂ ਨੇ ਇਹ ਸੇਵਾ ਨਿਭਾਈ ਬਲਕਿ ਆਪਏ ਜਿਹੜੀ ਮਸਜਿਦ ਹਵਾਲੇ ਲਈ ਕੀਤੀ ਇਹਦਾ ਜਿਹੜਾ ਕੰਮ ਵੀ ਜਿਵੇਂ ਬੋਰ ਦਾ ਕੰਮ ਹੋ ਗਿਆ ਇਲੈਕਟ੍ਰੀਸ਼ੀਅਨ ਦਾ ਕੰਮ ਹੋ ਗਿਆ ਪੇਂਟ ਦਾ ਕੰਮ ਹੋ ਗਿਆ ਤੇ ਕਾਲੇ ਬਿਰਜੀ ਨੇ ਇਹਨਾਂ ਨੇ ਆਪ ਕਰਵਾ ਰਹੇ ਨੇ ਇਹ ਪ੍ਰਧਾਨ ਜੀ ਇਹ ਨਵੀਂ ਬਣਾਈ ਜਾਏਗੀ ਮਸਜਿਦ ਨਹੀਂ ਜੀ ਨਵੀਂ ਨਹੀਂ ਹੈ ਤਾਮੀਰ ਕੀਤੀ ਜਾ ਰਹੀ ਹੈ ਨਾਲ ਅਸੀਂ ਇਹ ਪ੍ਰੰਧ ਵੀ ਲਿਆ ਵੀ ਪੰਜ ਪਿੰਡ ਸਾਡੇ ਡਾਕਟਰ ਸਾਹਿਬ ਨੇ ਗੋਦ ਵੀ ਲਏ ਆ ਪੰਜਾਂ ਪਿੰਡਾਂ ਦੀ ਰਿਪੇਅਰ ਕਰਵਾ ਕੇ ਜਾਂ ਕਿਸੇ ਦਾ ਘਰ ਬਣਨ ਵਾਲਾ ਉਹ ਟੀਮ ਸਾਡੀ ਜਾਊਗੀ ਦੇਖੂਗੀ ਅੱਜ ਤੋਂ ਬਾਅਦ ਅਸੀਂ ਉਹ ਟੀਮ 55 ਪੰਜਾ ਪਿੰਡਾਂ ਦੇ ਕੰਮ ਵੀ ਕਰਵਾ ਕੇ ਦਿੱਤੇ ਜਾਣਗੇ ਹੋਰ ਵੀ ਲੋਕਾਂ ਦੀ ਇੱਥੇ ਸਹਾਇਤਾ ਕਰ ਰਹੇ ਆ ਕਿ ਕਿਸੇ ਦਾ ਕੋਈ ਪ੍ਰਸ਼ਨ ਹੋਣ ਵਾਲਾ ਉਹ ਪ੍ਰਸ਼ਨ ਵੀ ਕਰਵਾ ਕੇ ਦੇ ਰਹੇ ਆ ਜੋ ਵੀ ਕਿਸੇ ਦੀ ਕੋਈ ਸਮੱਸਿਆ ਵਾ ਇਸ ਮਸਜਿਦ ਦੇ ਵੱਲੋਂ ਉਹ ਕਰਵਾ ਕੇ ਦੇ ਰਹੇ ਆ ਸਾਡੇ ਜੀਤਾਂ ਨੇ ਦੱਸਿਆ ਵੀ ਸਿੰਦਰ ਸਿੰਘ ਪਾਲੀਆ ਕਾਲੀਆ ਸਾਹਿਬ ਨੇ ਵੀ ਬਹੁਤ ਮਿਹਨਤ ਕਰ ਰਿਆ ਸਾਨੂੰ ਪਾਣੀ ਦਾ ਬੋਰ ਕਰਵਾ ਕੇ ਦੇਣ ਲੱਗੇ ਆ ਇਲੈਕਟ੍ਰਿਕਸ਼ਨ ਦਾ ਕੰਮ ਔਰ ਵਿੱਚ ਇੱਕ ਹੋਰ ਖੁਸ਼ੀ ਦੀ ਗੱਲ ਉਹਨਾਂ ਨੇ ਕਿਹਾ ਵੀ ਅੰਦਰ ਮੈਂ ਗੁੰਮੜ ਦੇ ਅੰਦਰ ਛੀਸ਼ਾ ਵੀ ਲਵਾ ਕੇ ਦਊਂਗਾ ਜੇ ਲੋ ਸਾਧੂ ਨੂੰ ਸ਼ੀਸ਼ਾ ਲੱਗਣਾ ਚਾਰ ਛਪੇਰੇ ਚਾਹੇ ਮੇਰਾ 2 ਲੱਖ ਰੁਪਏ ਲੱਗ ਜੇ ਮੈਂ ਸ਼ੀਸ਼ੇ ਦੀ ਸੇਵਾ ਵੀ ਮੈਂ ਕਰਵਾ ਕੇ ਦੂੰਗਾ ਦੂਜਾ ਸ਼ੇਰ ਸਿੰਘ ਸਰਪੰਚ ਅਵਾਣਾ ਦੇ ਸਰਪੰਚ ਆ ਮੌਜੂਦਾ ਉਹ ਸਾਨੂੰ ਉਹਨਾਂ ਨੇ ਸਾਨੂੰ 300 ਬੋਰਾ ਸੀਮੈਂਟ ਔਰ ਪਲੱਸ 3000 ਟਾਇਲ ਇਹ ਵੀ ਉਹ ਵੀ ਸਾਨੂੰ ਇੱਥੇ ਲਵਾ ਕੇ ਦੇਣਗੇ ਜੀ ਇੱਕ ਸਾਡੇ ਧਾਰੀਵਾਲ ਤੋਂ ਆਇਆ ਜੀ ਕਿੱਥੇ ਗਏ ਜੀ ਆਓ ਜੀ ਇਧਰ ਆਓ ਇਹ ਸਾਡੇ ਧਾਰੀਵਾਲ ਤੋਂ ਸਾਡੇ ਨਾਲ ਪੂਰਾ ਸੰਯੋਗ ਦੇ ਰਹੇ ਆ ਇਹਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਜੀ ਦੋ ਬਾਥਰੂਮ ਤੇ ਦੋ ਫਲੱਛਾ ਦਾ ਜੋ ਵੀ ਖਰਚਾ ਇਹ ਸਾਡੇ ਆਪਣੇ ਆਪਣੇ ਵੱਲੋਂ ਕਰਵਾ ਕੇ ਦੇਣਗੇ ਜੀ ਸਾਡੇ ਇੱਕ ਢਿੱਲੋ ਸਾਹਿਬ ਆ ਜੀ ਬਹੁਤ ਅੱਛੇ ਇਨਸਾਨ ਹੈ ਵਧੀਆ ਪੈਲਸ ਉਹਨਾਂ ਦੇ ਪੈਲਸ ਆ ਜੀ ਬਹੁਤ ਵਧੀਆ ਉਹਨਾਂ ਨੇ 2000 ਇੱਟ ਦੇਣ ਦਾ ਫੈਸਲਾ ਕੀਤਾ ਵਾ ਇਹਦੇ ਤੋਂ ਇਲਾਵਾ ਹੋਰ ਵੀ ਸਾਡੇ ਕੋਲ ਗੁਪਤ ਸੇਵਾ ਵੀ ਆ ਰਹੀ ਹੈ ਧਰਦੀ ਤੇ ਸਾਡੇ ਮੁਸਲਮਨ ਭਾਈਚਾਰੇ ਵੱਲੋਂ ਮਲੇਰਕੋਟ ਦੇ ਤੋਂ ਡਾਕਟਰ ਜੀ ਰਫਤਾਰ ਦੀ ਜਿਹੜੀ ਟੀਮ ਆ ਮੁਸਲਮਾਨ ਸਿੱਖ ਸਾਂਝਾ ਫਰੰਟ ਉਹਨਾਂ ਦਾ ਜਿਹੜੇ ਸੇਵਾਦਾਰ ਆਏ ਇੱਕ ਦਿਨ ਡਾਕਟਰ ਸਾਹਿਬ ਹੀ ਆਏ ਸੀ ਉਹਨਾਂ ਨੂੰਸੀ ਦੀ ਮਰਜ਼ੀ ਤੇ ਕਾਫੀ ਸਮੇਂ ਤੋਂ ਬੰਦ ਪਈ ਸੀ ਅਸੀਂ ਉਹਦੀਆਂ ਚਾਬੀਆਂ ਉਹਨਾਂ ਦੇ ਹਵਾਲੇ ਕੀਤੀਆਂ ਤਾਂ ਜੋ ਕਿ ਸੇਵਾ ਸ਼ੁਰੂ ਹੋ ਸਕੇ ਉਹਨਾਂ ਨੇ ਇਹਦੀ ਸੇਵਾ ਸ਼ੁਰੂ ਕਰਾਤੀ ਡਾਕਟਰ ਸਾਹਿਬ ਨੇ ਜਿੱਥੇ ਉਹਨਾਂ ਨੇ ਮਰਜ਼ੀ ਦੀ ਸੇਵਾ ਕਰਾਈ ਉਸ ਦਿਨ ਸਾਡੇ ਇਲਾਕੇ ਦੇ ਹਰ ਪੀੜਤਾਂ ਦੀ ਜਦੋਂ ਕਿ ਸਾਰੇ ਅਸੀਂ ਮੁਸੀਬਤ ਦੇ ਵਿੱਚ ਘਰੇ ਸਾਂ ਸਾਡੀ ਕਾਫੀ ਮਦਦ ਕੀਤੀ ਸਾਨੂੰ ਰਾਸ਼ਨ ਦਵਾਈਆਂ ਬਿਸਤਰੇ ਕੰਬਲ ਹੋਰ ਵੀ ਜੋ ਰੋਜ਼ਮਰਹ ਦੀਆਂ ਜ਼ਰੂਰਤਾਂ ਦਾ ਸਮਾਨ ਆ ਉਹ ਡਾਕਟਰ ਸਾਹਿਬ ਨੇ ਮੁਹੱਈਆ ਕਰਾਇਆ ਉਹਨਾਂ ਅੱਗੇ ਵਿਸ਼ਵਾਸ ਦਵਾਇਆ ਕਿ ਜੇ ਕੋਈ ਗਰੀਬ ਆਦਮੀ ਆ ਜਾਂ ਕਿਸੇ ਦੇ ਕੋ ਬਾਲਣਿਆਂ ਵਾਲਾ ਘਰ ਆ ਜਾਂ ਉਹਦਾ ਡਿੱਗਾ ਵਾ ਉਹ ਅਸੀਂ ਬਣਾ ਕੇ ਦਵਾਂਗੇ ਪਲੱਸ ਬਾਥਰੂਮ ਫਲਸ਼ ਜੋ ਵੀ ਉਹਦਾ ਵਾ ਆਪਾਂ ਕਰਾ ਕੇ ਉਹਨੂੰ ਤਿਆਰ ਕਰਕੇ ਦਾਂਗੇ ਕਿ ਕਿਸੇ ਗਰੀਬ ਨੂੰ ਆਉਣ ਵਾਲੀਆਂ ਸਰਦੀਆਂ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ ਇਹਦੇ ਵਿੱਚੋਂ ਡਾਕਟਰ ਸਾਹਿਬ ਦੇ ਆਇਆ ਹੀ ਫੋਨ ਰਾਤ ਵੀ ਕਿ ਅਸੀਂ ਇੱਕ ਦੋ ਦਿਨ ਦੇ ਵਿੱਚ ਜਿਹੜੇ ਕਈ 3-4 ਘਰ ਹੈ ਉਹਨਾਂ ਦਾ ਆਪਾਂ ਪੰਜ ਘਰਾਂ ਦਾ ਆਪਾਂ ਕੰਮ ਜਿਹੜਾ ਵਾ ਸ਼ੁਰੂ ਕਰਾ ਦੇਣਾ ਜਿੱਥੇ ਮੈਂ ਆਪਣਾ ਰਮਦਾਸ ਜਾਂ ਇਲਾਕੇ ਦੇ ਨਿਵਾਸੀਆਂ ਵੱਲੋਂ ਡਾਕਟਰ ਸਾਹਿਬ ਦਾ ਉਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦੀ